ਓਏ ਹੋਏ ਹੋਏ, ਇੰਨੀ ਗਰਮੀ ਰੱਬਾ, ਠੰਡ ਹੀ ਰੱਖਿਆ ਕਰ ਯਾਰ। ਠੰਡ 'ਚ ਬੰਦਾ ਕੰਬਲ ਲੈ ਕੇ, ਜੁੱਬੜ ਲੈ ਕੇ ਪੈ ਬਹਿ ਤਾਂ ਜਾਂਦਾ ਹੈ। ਓਏ ਹੋਏ, ਗਰਮੀ 'ਚ ਤਾਂ ਮੱਛਰ, ਉੱਤੋਂ ਗਰਮੀ, ਇੰਨੀ ਜ਼ਿਆਦਾ ਗਰਮੀ। ਰੱਬਾ ਠੰਡ ਹੀ ਰੱਖਿਆ ਕਰ ਯਾਰ, ਓਏ ਠੰਡ ਹੀ ਵਧੀਆ ਹੈ। ਓਹ, ਠੰਡ ਹੀ ਬਾਹਲੀ ਆ, ਓ ਰੱਬਾ, ਫੱਟੇ ਹੀ ਚੱਕ ਰੱਖਿਆ ਯਾਰ ਜਮਾਂ। ਓਹ, ਇੰਨੀ ਠੰਡ ਯਾਰ, ਇਹ ਤਾਂ ਗਰਮੀ ਵਧੀਆ ਹੈ, ਕੱਪੜੇ ਵੀ ਨਹੀਂ ਪਾਉਣੇ ਪੈਂਦੇ ਇੰਨੇ, ਨਾਲੇ ਗਰਮੀ ਵਧੀਆ ਯਾਰ। ਹਾਂ ਓਏ, ਕੀ ਦੁੱਖ ਆ ਤੈਨੂੰ? ਕਿਹੜਾ ਓਏ ਉੱਪਰ? ਰੱਬ ਬੋਲਦਾ ਮੈਂ ਉੱਪਰੋਂ। ਕਦੇ ਠੰਡ ਕਰਦੇ, ਕਦੇ ਗਰਮੀ ਕਰਦੇ।
ਨਹੀਂ ਨਹੀਂ, ਮਤਲਬ ਰੱਬ ਜੀ, ਮੈਂ ਤਾਂ ਵੈਸੇ ਗੱਲ ਕਰ ਰਿਹਾ ਸੀ ਵੀ ਚਲੋ ਹਨਾ, ਵੈਸੇ ਗੱਲ ਕਰ ਰਿਹਾ ਸੀ ਮੈਂ।
ਕਰਾਂ ਗਰਮੀ ਫਿਰ? ਗਰਮੀ ਚਾਹੀਦੀ ਐ?
ਹਾਂਜੀ, ਕਰ ਦੋ, ਜੇ ਹੋ ਸਕਦਾ ਤਾਂ ਵਧੀਆ।
ਚੱਲ ਆ ਜਾ, ਉੱਪਰ ਹੀ ਆ ਜਾ ਫਿਰ ਮੇਰੇ ਕੋਲੇ, ਤੈਨੂੰ ਦਿੰਨਾ ਗਰਮੀ, ਮੈਂ ਭੇਜ ਦਿੰਦਾ ਦੂਤ ਆਪਦੇ, ਆ ਜਾ, ਉੱਪਰ ਹੀ ਆ ਜਾ।
ਨਹੀਂ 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 ਰੱਬ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ ਬਾਈ ਬਣ ਕੇ। ਓਏ ਰੱਬ ਜੀ, ਨਾ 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 ਨਾ, ਗੁੱਸਾ ਹੀ ਕਰ ਗਏ ਤੂੰ ਤਾਂ। ਹੁਣ ਨਹੀਂ ਕਹਿੰਦਾ, ਆਹ ਕੰਨਾਂ ਨੂੰ ਹੱਥ ਲਾ ਲੈ, ਅੱਗ ਸਿੱਟੀ ਚੱਲ ਰੱਬ, ਚਾਹੇ ਬਰਫ਼ ਸਿੱਟੀ ਚੱਲ, ਸੱਚੀ ਹੁਣ ਨਹੀਂ ਕਹਿੰਦਾ, ਨਾ ਨਾ, ਹੁਣ ਨਹੀਂ ਕਹਿੰਦਾ।
ਨਹੀਂ ਨਹੀਂ, ਆ ਜਾ ਤੂੰ, ਉੱਪਰ ਹੀ ਆ ਜਾ, ਉੱਪਰ ਹੀ ਆ ਜਾ, ਭੇਜਦਾ ਮੈਂ ਹੁਣੇ ਆਪਦੇ ਦੂਤ।
ਨਾ ਓਏ ਰੱਬਾ, ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਓਏ।
ਕਦੇ ਜਿਉਂ ਚਿੜੀਏ, ਕਦੇ ਮਰ ਚਿੜੀਏ।
ਮੈਂ ਹੁਣ ਨਹੀਂ ਕਹਿੰਦਾ, ਕੰਨ ਨੂੰ ਹੱਥ ਲਾ ਲੈ, ਚਾਹੇ ਅੱਗ ਸਿੱਟੀ ਚੱਲੀਂ ਗਰਮੀ ਚ, ਚਾਹੇ ਬਰਫ਼ ਸਿੱਟੀ ਚੱਲੀਂ ਠੰਡ ਚ, ਹੁਣ ਨਹੀਂ ਕਹਿੰਦਾ। ਓਏ ਰੱਬਾ, ਮਾਫ਼ ਕਰ ਦੇ।